ਵਿਆਹ ਦੇ ਲਈ ਤਰਸ ਰਹੀਆਂ ਨੇ 600 ਕੁੜੀਆਂ, ਨਹੀਂ ਮਿਲ ਰਿਹਾ ਇਹਨਾਂ ਨੂੰ ਕੋਈ ਵੀ ਮੁੰਡਾ। ਜੇਕਰ ਤੁਸੀਂ ਸਿੰਗਲ ਹੋ ਤੇ ਝਟ ਕਟਵਾ ਲਵੋ ਟਿਕਟ। ਆਖਿਰਕਾਰ ਇਹ ਥਾਂ ਕਿੱਥੇ ਹੈ ਤੇ ਇਹਨਾਂ ਕੁੜੀਆਂ ਦੇ ਵਿਆਹ ਕਿਉਂ ਨਹੀਂ ਹੋ ਰਹੇ, ਆਖਿਰਕਾਰ ਇਲਾਕੇ ਦੇ ਵਿੱਚ ਮੁੰਡੇ ਕਿਉਂ ਨਹੀਂ, ਸਾਰਾ ਕੁਝ ਦੱਸਾਂਗੇ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST। ਦੱਸ ਦਈਏ ਕਿ ਬਹੁਤ ਸਾਰੇ ਲੋਕ ਅਜਿਹੇ ਨੇ ਜਿਨ੍ਹਾਂ ਦੇ ਸੁਪਨਾ ਜਿਹੜਾ ਵਿਆਹ ਕਰਵਾਉਣਾ ਹੁੰਦਾ ਹੈ, ਪਰ ਉਹਨਾਂ ਦਾ ਇਹ ਸੁਪਨਾ ਪੂਰਾ ਨਹੀਂ ਹੋ ਪਾਉਂਦਾ। ਪਰ ਤੁਹਾਨੂੰ ਦੱਸਦੇ ਹਾਂ ਕਿ ਕੁਝ ਇਲਾਕੇ ਅਜਿਹੇ ਵੀ ਨੇ ਜਿੱਥੇ ਇਹ ਸੁਪਨੇ ਦੇ ਲਈ ਲੋਕ ਤਰਸ ਰਹੇ ਨੇ। ਜੀ ਹਾਂ, ਦੱਸ ਦਈਏ ਕਿ ਚਾਹੇ ਮੁੰਡਾ ਹੋਵੇ ਚਾਹੇ ਕੁੜੀ ਹੋਵੇ, ਬਹੁਤ ਵਾਰ ਉਹਨਾਂ ਨੂੰ ਆਪਣਾ ਲਾਈਫ ਪਾਰਟਨਰ ਨਹੀਂ ਮਿਲਦਾ। ਅਜਿਹਾ ਹੀ ਇੱਕ ਕੋਨਾ ਅਜਿਹਾ ਹੈ ਜਿੱਥੇ ਕਿ ਅਜਿਹਾ ਹੋਇਆ ਹੈ। ਦੱਸ ਦਈਏ ਕਿ ਇੱਕ ਪਿੰਡ ਹੈ ਜਿੱਥੇ 600 ਕੁੜੀਆਂ ਜਿਹੜੀਆਂ ਨੇ ਕੁਆਰੀਆਂ ਨੇ, ਪਰ ਇੱਥੇ ਜੋ ਹੈ ਉਹ ਮੁੰਡਿਆਂ ਦੀ ਕਮੀ ਬਹੁਤ ਜ਼ਿਆਦਾ ਹੈ। ਇੱਥੇ ਮੁੰਡਿਆਂ ਦਾ ਜਨਮ ਰੇਟ ਬਹੁਤ ਘੱਟ ਹੈ। ਇੱਥੇ ਜ਼ਿਆਦਾਤਰ ਇਸ ਪਿੰਡ ਦੇ ਵਿੱਚ ਕੁੜੀਆਂ ਹੀ ਪੈਦਾ ਹੁੰਦੀਆਂ ਨੇ, ਪਰ ਜੇਕਰ ਕੋਈ ਮੁੰਡਾ ਪੈਦਾ ਵੀ ਹੁੰਦਾ ਹੈ ਤੇ ਉਹ ਕਮਾਈ ਦੇ ਲਈ ਵਿਦੇਸ਼ ਚਲਾ ਜਾਂਦਾ ਹੈ ਤੇ ਉਹ ਮੁੜ ਕੇ ਨਹੀਂ ਆਉਂਦਾ, ਜਿਸ ਕਾਰਨ ਇੱਥੇ ਦੀ ਕੁੜੀਆਂ ਦੇ ਵਿਆਹ ਜਿਹੜੇ ਨੇ ਉਹ ਰਹਿ ਗਏ ਨੇ। ਜੀ ਹਾਂ, ਦੱਸ ਦਈਏ ਕਿ ਜਿਹੜੇ ਨੌਜਵਾਨ ਨੇ ਉਹ ਆਤਮ ਨਿਰਭਰ ਬਣ ਚੁੱਕੇ ਨੇ ਅਤੇ ਉਹ ਪਿੰਡ ਦੇ ਵਿੱਚ ਆਉਣਾ ਨਹੀਂ ਚਾਹੁੰਦੇ, ਪਰ ਇੱਥੇ ਦੀ ਕੁੜੀਆਂ ਜਿਹੜੀਆਂ ਨੇ ਉਹ ਪਿੰਡ ਦੇ ਵਿੱਚ ਹੀ ਰਹਿ ਕੇ ਰੋਜ਼ਗਾਰ ਕਰਨਾ ਚਾਹੁੰਦੀਆਂ ਨੇ। ਉਹਨਾਂ ਨੇ ਮੁੰਡਿਆਂ ਨੂੰ ਇੱਥੇ ਤੱਕ ਦਾ ਆਫਰ ਦੇ ਦਿੱਤਾ ਹੈ ਕਿ ਉਹ ਵਿਆਹ ਤੋਂ ਬਾਅਦ ਕਮਾ ਕੇ ਵੀ ਖਵਾਉਣ ਨੂੰ ਰਾਜੀ ਨੇ, ਬਸ ਉਹ ਮੁੰਡੇ ਜਿਹੜੇ ਨੇ ਉਹ ਪਿੰਡ ਦੇ ਵਿੱਚ ਹੀ ਬਸ ਜਾਣ, ਪਰ ਮੁੰਡੇ ਅਜਿਹਾ ਨਹੀਂ ਕਰਦੇ। ਦੱਸ ਦਈਏ ਕਿ ਬਹੁਤ ਸਾਰੇ ਰਿਪੋਰਟਾਂ ਦੇ ਮੁਤਾਬਕ ਜਿਹੜਾ ਹੈ ਪਿੰਡ ਦੇ ਵਿੱਚ ਬਹੁਤ ਵੱਡੇ ਨਿਯਮ ਨੇ, ਕੜੇ ਨਿਯਮ ਨੇ, ਜਿਸ ਦੇ ਕਰਕੇ ਇੱਥੇ ਮੁੰਡੇ ਰਹਿਣਾ ਨਹੀਂ ਚਾਹੁੰਦੇ। ਮਹਿਲਾਵਾਂ ਚਾਹੁੰਦੀਆਂ ਨੇ ਕਿ ਉਹ ਵਿਆਹ ਕਰਨ ਤੋਂ ਬਾਅਦ ਜਿਹੜੇ ਮੁੰਡੇ ਨੇ ਉਹ ਪਿੰਡ ਦੇ ਵਿੱਚ ਹੀ ਰਹਿਣ। ਦੱਸ ਦਈਏ ਕਿ ਪਿੰਡ ਦੇ ਵਿੱਚ ਕੁਝ ਜਿਹੜੇ ਸੰਸਕਾਰ ਨੇ ਜਾਂ ਅਸੀਂ ਕਹੀਏ ਕਿ ਕੁਝ ਰੀਤੀ ਰਿਵਾਜ ਅਜਿਹੇ ਨੇ ਜਿਸ ਦੇ ਕਾਰਨ ਜਿਹੜੇ ਮੁੰਡੇ ਨੇ ਉਹ ਇੱਥੋਂ ਭੱਜਦੇ ਨੇ। ਹੁਣ ਤੁਹਾਨੂੰ ਦੱਸਦੇ ਹਾਂ ਕਿ ਆਖਿਰਕਾਰ ਇਹ ਇਲਾਕਾ ਹੈ ਕਿਹੜਾ। ਇਹ ਇਲਾਕਾ ਹੈ ਜੀ ਬ੍ਰਾਜ਼ੀਲ ਦਾ ਨੋਇਵਾ ਪਿੰਡ, ਜਿੱਥੇ ਕਿ 600 ਮਹਿਲਾਵਾਂ ਕੁਆਰੀਆਂ ਨੇ, ਲੇਕਿਨ ਵਿਆਹ ਦੇ ਲਈ ਮੁੰਡੇ ਨਹੀਂ ਲੱਭਦੇ। ਦੱਸ ਦਈਏ ਕਿ ਤੁਹਾਨੂੰ ਮੈਂ ਜਿਵੇਂ ਪਹਿਲਾਂ ਹੀ ਦੱਸਿਆ ਕਿ ਇੱਥੇ ਜੋ ਹੈ ਉਹ ਮੁੰਡੇ ਦੇ ਜਨਮ ਰੇਟ ਬਹੁਤ ਘੱਟ ਹੈ। ਮਹਿਲਾਵਾਂ ਜਿਹੜੀਆਂ ਨੇ ਇੱਥੇ ਖੇਤੀ ਕਰਦੀਆਂ ਨੇ, ਪਸ਼ੂ ਪਾਲਣ ਕਰਦੀਆਂ ਨੇ ਅਤੇ ਖੁਦ ਪੈਸੇ ਕਮਾਉਂਦੀਆਂ ਨੇ ਅਤੇ ਆਤਮ ਨਿਰਭਰ ਵੀ ਨੇ, ਪਰ ਮੁੰਡਿਆਂ ਦੀ ਤਲਾਸ਼ ਉਹਨਾਂ ਦੀ ਜਾਰੀ ਹੈ। ਸੋ ਤੁਸੀਂ ਇਸ ਪਿੰਡ ਦੇ ਵਿੱਚ ਜਾਣਾ ਚਾਹੋਗੇ ਜਾਂ ਨਹੀਂ, ਆਪਣੀ ਰਾਏ ਕਮੈਂਟਾਂ ਦੇ ਵਿੱਚ ਜ਼ਰੂਰ ਦਿਓ।